ਆ ਜਾ, ਆ ਜਾ ਸਾਹਮਣੇ ਆਵੇ। ਓਏ ਆਵੇ ਪੈਦਲ ਸੁੱਖਾ ਤੇ ਮੈਂ ਤੇ।
ਚੁੱਪ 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜਾਓ। ਓਏ, ਪੁਲਿਸ ਦੇ ਗਲ ਪਿਆ। ਓਏ, ਪੁਲਿਸ ਦੇ ਗਲ ਪਿਆ ਨਹੀਂ ਸਰਨਾ ਹੁੰਦਾ।
ਮਾਲਕ ਦਾ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ ਬਾਊ, ਉੱਥੇ ਬਹਿ ਜਾਓ।
ਨਿਤਨ ਜੀ, ਨਿਤਨ ਜੀ, ਮੇਰੀ ਸੁਣੋ ਗੱਲ।
ਵੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਨਿਤਨ, ਉਹ ਕੋਈ ਲੱਗੀ ਉਹ ਮਰੀਜ਼ ਜੋ, ਉਹ ਹਾਰਟ ਦਾ ਮਰੀਜ਼ ਆ ਗਈ, ਉਹਨੂੰ ਨਾ ਕੋਈ ਕਹੋ।
ਕਰਾਓ। ਖਲੋ ਲਓ, ਖਲੋ ਲਓ, ਛੱਡ ਇਹਨੂੰ, ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਇਹਨੂੰ ਛੱਡ ਦੇ, ਇਹਨੂੰ ਪੰਜ ਦਿਨ ਛੱਡ ਦੇ, ਕੋਈ ਗੱਲ ਨਹੀਂ।
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ ਉਹ।
ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਨ
ਬੜਾ ਤੁਹਾਨੂੰ ਦਸ ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ, ਇਹ ਕੰਮ ਨਹੀਂ ਕਰਨਾ।
ਭਾਜੀ, ਅਸੀਂ ਤੇ ਵੇਚਦੇ ਹੀ ਨਹੀਂ, ਸਾਡੇ ਕੋਲ ਤਾਂ ਇੱਕ।
ਨਵਾਂ ਪਾ ਲੈਣਾ। ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਇੱਥੇ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦਸ ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਵੀ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ, ਹੁਣ ਜ਼ਿਆਦੀਆਂ ਨਹੀਂ, ਮੇਰੇ ਨਾਲ ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ, ਵੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਆਹ ਦੇਖੋ, ਅਸੀਂ ਲਾਗੇ ਨਹੀਂ ਆਉਣ ਦੇਣਾ ਕਿਸੇ ਨੂੰ।
ਹੱਥ 'ਚ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ।
ਮੈਂ ਭਾਜੀ ਤੇਰੀ ਬੇਨਤੀ ਸੁਣਦੇ ਪਏ ਹੋ ਕਿ ਨਹੀਂ?
ਦੇਖੋ
ਮੈਂ ਭਾਜੀ ਜੇ ਗਲਤੀ ਹੋ ਗਈ ਹੈ ਨਾ, ਧਿਆਨ
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਹਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ, ਤੁਹਾਡਾ ਮੈਂ ਕੱਢ ਜਲੂਸ ਦੇਣਾ।
ਨਹੀਂ ਹੁਣ ਨਾ ਐਸਾ ਕਰੋ ਤੁਸੀਂ। ਮੈਂ ਕਿਹਾ ਮੇਰੀਆਂ ਦੁਕਾਨਾਂ ਵੇਖ ਲਓ ਰਾਜੇ, ਮੇਰੀਆਂ ਦੁਕਾਨਾਂ ਵੇਖ ਲਓ।
ਸਾਡੇ ਜਿੱਥੋਂ ਲੈਂਦੇ ਲੈ ਗਏ ਉਹਦੇ ਖਲੋਤੇ ਬੰਦੇ ਸਾਡੇ।
ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਕਹਿੰਦੇ ਹੋ।
ਕੋਈ ਗੱਲ ਮਾਤਾ ਜੀ, ਆ ਫੜ ਲਿਆ, ਉਸ ਤੋਂ ਬਾਅਦ ਫੜ ਲਿਆ ਵਾ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਤੇ ਇਹੀ ਵੇਚਾਂ ਮੈਂ ਤਾਂ
ਬੀਬੀ, ਜੋ ਹੋਣਾ ਨਾ ਪਿੱਛੇ ਬੋਲ ਦੋ ਕਿਦਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਲੋ- ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ।
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ।
ਬਾਬਾ ਜੀ, ਮੈਨੂੰ ਪੰਦਰਾਂ ਦਿਨ ਤੁਹਾਡੇ ਤੇ ਨਿਗਾਹ ਰੱਖਿਆ, ਪੰਦਰਾਂ ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ ਪੰਦਰਾਂ ਦਿਨ ਤੁਸੀਂ।
ਭਗਤ ਜੀ, ਮੈਂ ਮੈਂ ਰਾਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ, ਤੁਸੀਂ ਆਂਦੇ ਮੈਂ ਵੇਚੀ ਹੈ।
ਮੈਂ ਤੁਹਾਡੀ ਅੱਤਾ, ਮੈਂ ਤੇਰੇ ਤੇਰਾ ਸਭ ਕੁਝ ਸਬੂਤ।
ਉਹ ਕੀ ਕੋ ਫੜ ਕੇ ਲਿਆਂਦੇ ਜੇ ਹੁਣ ਮੈਂ ਕਿੱਥੋਂ ਲਿਆਂਦੇ ਫੜ ਕੇ? ਮੈਂ ਇਹ ਨਾ ਕਹੋ ਨਹੀਂ, ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ, ਪਰ ਉਹ ਗਾਂਹ ਚਲੇ ਗਏ ਤੇ ਮੈਂ ਹੁਣ ਕੀ ਕਰਾਂ?
ਮਾਫ ਤੇ ਰੱਬ ਰੱਬ ਹੀ ਕਰੂ। ਪੈਸਿਆਂ ਦੀ ਫੋਟੋ। ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨਾਂ ਦੇ ਜਿਹਦੇ ਕੋ ਗਏ ਨੇ। ਆ ਆ ਆ ਆ ਆ ਵੇ।
ਨਾ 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 ਤੁਹਾਨੂੰ ਜ਼ਰੂਰੀ ਜ਼ਰੂਰੀ ਮੈਂ ਕਹਿੰਦਾ ਤਾਂ ਜ਼ਰੂਰੀ ਕਿਹੜਾ
ਪੰਜਾਂ ਮਿੰਟਾਂ 'ਚ ਤੂੰ ਗਿਆ ਤੇ ਪੰਜਾਂ ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਦੇ ਅਸੀਂ ਵਾਪਸ ਕਰਨੇ ਆ। ਉਹ ਪੈਸੇ ਸਾਡੇ ਉਹ ਦੋ, ਛੱਡੋ ਗੱਲ। ਪੰਜ ਸੌ ਬਵੰਜਾ। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਜਲਦੀ ਜਲਦੀ ਜਲਦੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ ਉਹ। ਮੈਨੂੰ ਦੱਸੋ ਭਾਜੀ ਤੁਸੀਂ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।